ਕਿਸ ਨੂੰ ਫਤਵਾ ਦੇਣਾ ਚਾਹੁੰਦੇ ਜੇ ਪਿੰਡ ਵਾਸੀ ਜਿਹੜੇ ਹਲਕਾ ਖਡੂਰ ਸਾਹਿਬ ਦੇ ਲੋਕ?
ਅੰਮ੍ਰਿਤਪਾਲ ਨੂੰ।
ਲੋਕ ਜਿਹੜੇ ਆ ਬੜੀ ਉਤਸ਼ਾਹ ਨਾਲ ਵੋਟਾਂ ਪਾ ਕੇ ਜਿਹੜੀਆਂ ਖੱਬੀਆਂ ਧਿਰਾਂ ਨੂੰ ਮਜ਼ਬੂਤ ਕਰਕੇ ਪਾਰਲੀਮੈਂਟ 'ਚ ਭੇਜਣਗੇ।
ਜੇਕਰ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦੇ ਪੁਖਤਾ ਦਾ ਪ੍ਰਬੰਧ ਕੀਤੇ ਹੋਏ ਨੇ?
ਵਧੀਆ ਪ੍ਰਬੰਧ ਨੇ, ਬਹੁਤ ਸੋਹਣਾ। ਹਰ ਚੀਜ਼ ਦੀ ਅਸੀਂ ਆਪ ਚੈਕਿੰਗ ਕੀਤੀ ਆ ਕੇ ਮਸ਼ੀਨਾਂ ਦੀ, ਸਵੇਰ ਤੋਂ ਲੈ ਕੇ ਜੋ ਵੀ ਸਿਸਟਮ ਹੁੰਦੀ ਆ, ਸਾਡੇ ਕਹਿਣ ਮੁਤਾਬਕ ਹੀ ਆ।
ਜੀ।
ਸਾਡੇ ਨੌਜਵਾਨ ਮੁੰਡੇ ਕੁੜੀਆਂ ਪੜ੍ਹ ਲਿਖ ਕੇ ਬੇਰੁਜ਼ਗਾਰ ਹੋਏ ਪਏ ਆ, ਕਿਉਂਕਿ ਉਹਨਾਂ ਨੂੰ ਕੋਈ ਰੁਜ਼ਗਾਰ ਦਾ ਵਸੀਲਾ ਨਹੀਂ।
ਕਿਸ ਨੂੰ ਫਤਵਾ ਦੇਣਾ ਚਾਹੁੰਦੇ ਨੇ, ਕਿਸ ਤਰ੍ਹਾਂ ਦਾ ਇੱਥੇ ਦੇ ਕੀ ਮਾਹੌਲ ਜਿਹੜਾ ਇੱਥੋਂ ਦਾ ਵਾ?
ਮਾਹੌਲ ਤੇ ਆ ਅੰਮ੍ਰਿਤਪਾਲ ਦਾ ਹੀ ਜ਼ਿਆਦਾ ਚੱਲਣ ਡਿਆ ਕੰਮ, ਹਾਂ, ਉਹਦਾ ਹੀ ਮਾਹੌਲ ਜ਼ਿਆਦਾ ਵਾ।
ਹਾਂਜੀ। ਚੋਣ ਕਮਿਸ਼ਨਰ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਕਿ ਇੱਕ ਜੂਨ ਨੂੰ ਜਿਹੜਾ ਕਿ VOTING ਚਾਲੂ ਕੀਤੀ ਗਈ ਹੈ। ਸੋ ਅੱਜ ਸਰਕਾਰੀ ਐਲੀਮੈਂਟਰੀ ਸਕੂਲ ਸ਼੍ਰੀ ਖਡੂਰ ਸਾਹਿਬ ਨੰਬਰ ਦੋ ਦੇ ਵਿੱਚ ਖੜੇ ਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੱਖ-ਵੱਖ ਬੂਥਾਂ ਰਾਹੀਂ ਜਿਹੜੀਆਂ ਕਿ ਪਿੰਡਾਂ ਦੇ ਲੋਕਾਂ ਵੱਲੋਂ ਜਿਹੜੀਆਂ ਕਿ ਇੱਥੇ ਆ ਕੇ ਜਿਹੜੀ ਆਪਣੀ VOTING ਦਾ ਜਿਹੜਾ ਇਸਤੇਮਾਲ ਕੀਤਾ ਜਾ ਰਿਹਾ ਹੈ, ਵੋਟਾਂ ਪਾਈਆਂ ਜਾ ਰਹੀਆਂ ਨੇ। ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸੁਰੱਖਿਆ ਨੂੰ ਲੈ ਕੇ ਜਿਹੜੀ ਪੰਜਾਬ ਪੁਲਿਸ ਵੱਲੋਂ ਵੀ ਇੱਥੇ ਪੰਜਾਬ ਪੁਲਿਸ ਵੱਖ-ਵੱਖ ਵਿਭਾਗਾਂ ਵੱਲੋਂ ਤਾਇਨਾਤ ਕੀਤੀ ਗਈ ਹੈ। ਸੋ ਇੱਥੇ ਸਾਡੇ ਨਾਲ ਪਿੰਡ ਵਾਸੀ ਵੀ ਮੌਜੂਦ ਨੇ। ਸੋ ਗੱਲਬਾਤ ਕਰਦੇ ਹਾਂ ਕਿ ਜਿਹੜਾ ਲਗਾਤਾਰ ਮੌਕੇ ਦੀ ਸਰਕਾਰ ਨਾਲ ਜਿਹੜਾ ਇਹਨਾਂ ਵੱਲੋਂ ਜੇ ਕਿਸ ਨੂੰ ਫਤਵਾ ਦੇਣਾ ਚਾਹੁੰਦੇ ਨੇ। ਸੋ ਸਾਡੇ ਨਾਲ ਇੱਥੇ ਹੋਰ ਪਿੰਡ ਵਾਸੀ ਮੌਜੂਦ ਨੇ, ਸੋ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਭਾਜੀ, ਕੀ ਨਾਂ ਜੀ?
ਮੈਂ ਕਾਮਰੇਡ ਗੁਰਦਿਆਲ ਸਿੰਘ ਖਡੂਰ ਸਾਹਿਬ ਤੋਂ ਕੈਂਡੀਡੇਟ ਖੱਬੀਆਂ ਪਾਰਟੀਆਂ ਦਾ। ਅੱਜ ਪੋਲਿੰਗ ਸ਼ੁਰੂ ਹੋ ਗਈ ਆ ਤੇ ਬੜੀ ਉਤਸ਼ਾਹ ਲੋਕਾਂ ਦੇ ਵਿੱਚ, ਤੇ ਮੈਨੂੰ ਲੱਗਦਾ ਵੀ ਐਤਕੀ ਜਿਹੜੇ ਲੋਕ ਜਿਹੜੇ ਆ ਬੜੀ ਉਤਸ਼ਾਹ ਨਾਲ ਵੋਟਾਂ ਪਾ ਕੇ ਜਿਹੜੀਆਂ ਖੱਬੀਆਂ ਧਿਰਾਂ ਨੂੰ ਮਜ਼ਬੂਤ ਕਰਕੇ ਪਾਰਲੀਮੈਂਟ 'ਚ ਭੇਜਣਗੇ, ਕਿਉਂਕਿ ਪਾਰਲੀਮੈਂਟ ਦੇ ਅੰਦਰ ਜਾ ਕੇ ਜਿਹੜੀ ਸਮੱਸਿਆ ਨਸ਼ਿਆਂ ਦੀ, ਉਹ ਤੋਂ ਵੀ ਬੁਰੀ ਜਿਹੜੀ ਆ ਹੈਗੀ ਆ ਬੇਰੁਜ਼ਗਾਰੀ ਦੀ, ਕਿਉਂਕਿ ਸਾਡੇ ਨੌਜਵਾਨ ਮੁੰਡੇ ਕੁੜੀਆਂ ਪੜ੍ਹ ਲਿਖ ਕੇ ਬੇਰੁਜ਼ਗਾਰ ਹੋਏ ਪਏ ਆ, ਕਿਉਂਕਿ ਉਹਨਾਂ ਨੂੰ ਕੋਈ ਰੁਜ਼ਗਾਰ ਦਾ ਵਸੀਲਾ ਨਹੀਂ। ਜਿਨ੍ਹਾਂ ਦੇ ਕੋਈ ਮਾੜੀ ਮੋਟੀ ਕੋਈ ਪ੍ਰਾਪਰਟੀ ਜ਼ਮੀਨ ਹੈਗੀ ਆ, ਉਹ ਵੇਚ ਕੇ ਵਿਦੇਸ਼ਾਂ ਨੂੰ ਭੱਜ ਰਹੇ ਆ। ਸੋ ਇਸ ਵਾਰ ਜਿਹੜਾ ਪਾਰਲੀਮੈਂਟ ਦੇ ਅੰਦਰ ਜਾ ਕੇ ਜਦੋਂ ਖੱਬੀ ਧਿਰ ਬੜੀ ਤਕੜੀ ਧਿਰ ਬਣ ਕੇ ਨਿਕਲੇਗੀ, ਜਿਸ ਤਰ੍ਹਾਂ ਨਰੇਗਾ ਕਾਨੂੰਨ ਪਾਸ ਕਰਾਉਣ ਦੇ ਵਿੱਚ ਇਹਨਾਂ ਨੇ ਅਹਿਮ ਰੋਲ ਅਦਾ ਕੀਤਾ ਸੀ, ਇਸੇ ਤਰ੍ਹਾਂ ਅਸੀਂ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਨੂੰ ਬਣਾਉਣ ਵਾਸਤੇ ਪਾਰਲੀਮੈਂਟ ਦੇ ਅੰਦਰ ਪੂਰਾ ਤਾਣ ਲਾਵਾਂਗੇ, ਕਿਉਂਕਿ ਖੱਬੀਆਂ ਪਾਰਟੀਆਂ ਦੀ ਤਾਕਤ ਜਿਹੜੀ ਆ ਇਸ ਵਾਰ ਲੱਗਦੀ ਆ ਵੀ ਬਹੁਤ ਮਜ਼ਬੂਤ ਹੋ ਕੇ ਆਉਣੀ ਪੂਰੇ ਹਿੰਦੁਸਤਾਨ ਤੋਂ।
ਜੇਕਰ VOTING ਦੀ ਗੱਲ ਕੀਤੀ ਜਾਵੇ, ਅੰਦਰ ਕਿਸ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ VOTING ਤੋਂ?
ਹਾਂਜੀ ਹਾਂਜੀ ਬਿਲਕੁਲ ਸਹੀ ਆ ਜੀ, ਸਹੀ ਤਰ੍ਹਾਂ ਚੱਲ ਰਿਹਾ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਲੱਗਦੀ ਕਿ ਅੱਗੇ ਹੁਣ ਸ਼ੁਰੂ ਹੋਇਆ, ਸ਼ੁਰੂਆਤ ਆ, ਸ਼ੁਰੂਆਤੀ ਦੌਰ ਚੋਂ, ਪਰ ਮੈਨੂੰ ਲੱਗਦਾ ਵੀ ਨਹੀਂ, ਸਾਰਾ ਜਿਹੜਾ ਪ੍ਰਸ਼ਾਸਨ ਜਿਹੜਾ ਅੰਦਰ ਚਲਾ ਰਿਹਾ, ਪੋਲਿੰਗ ਕਰਾ ਰਿਹਾ, ਉਹ ਇਮਾਨਦਾਰ ਬੰਦੇ ਆ, ਇਮਾਨਦਾਰੀ ਨਾਲ ਆਪਣਾ ਕੰਮ ਚਲਾ ਰਹੇ।
ਸੋ ਤੁਹਾਨੂੰ ਹੋਰ ਵੀ ਸਾਡੇ ਨਾਲ ਇੱਥੇ ਪਿੰਡ ਵਾਸੀ ਮੌਜੂਦ ਨੇ, ਸੋ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਮਾਤਾਵਾਂ ਵੀ ਇੱਥੇ ਸਾਡੀਆਂ ਮੌਜੂਦ ਨੇ, ਸੋ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਹਾਂਜੀ ਮਾਤਾ ਜੀ, ਕੀ ਨਾਂ ਜੀ?
ਹੈ ਮਨਜੀਤ ਕੌਰ।
ਮਨਜੀਤ ਕੌਰ ਜੀ, ਕਿਸ ਤਰ੍ਹਾਂ ਦੇਖਦੇ ਜੇ VOTING ਪਾਉਣ ਆਏ ਜੇ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ?
ਠੀਕ ਹੈ ਕਿ ਦੁਨੀਆ ਨਾਲ ਹੀ ਹੈ।
ਹਾਂਜੀ।
ਹਾਂ।
ਸੋ ਤੁਹਾਨੂੰ ਅੰਦਰ ਦੀਆਂ ਲਾਈਵ ਤਸਵੀਰਾਂ ਵੀ ਦਿਖਾਵਾਂਗੇ। ਜਿਸ ਤਰ੍ਹਾਂ ਮਾਤਾ ਜੀ ਨੇ ਦੱਸਿਆ ਕਿ ਤੁਸੀਂ ਇੱਥੇ ਸਾਡੇ ਨਾਲ ਹੋਰ ਵੀ ਇੱਥੇ ਮੌਜੂਦ ਨੇ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਸਰਕਾਰੀ ਐਲੀਮੈਂਟਰੀ ਸਕੂਲ ਖਡੂਰ ਸਾਹਿਬ ਨੰਬਰ ਦੋ ਦੇ ਵਿੱਚ ਮੌਜੂਦ ਹਾਂ ਇਸ ਵਕਤ, ਜਿੱਥੇ ਕਿ ਲਗਾਤਾਰ ਜਿੱਥੇ ਕਿ VOTING ਦਾ ਕੰਮ ਚਾਲੂ ਹੋ ਰਿਹਾ ਹੈ। ਸੋ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਦਿਖਾਵਾਂਗੇ। ਸਾਡੇ ਨਾਲ ਇੱਥੇ ਹੋਰ ਵੀ ਆਗੂ ਮੌਜੂਦ ਨੇ, ਸੋ ਉਹਨਾਂ ਨਾਲ ਵੀ, ਪਿੰਡ ਵਾਸੀ ਮੌਜੂਦ ਨੇ, ਸੋ ਉਹਨਾਂ ਨਾਲ ਵੀ ਗੱਲਬਾਤ ਕਰਵਾਵਾਂਗੇ। ਹਾਂਜੀ ਭਾਜੀ, ਕੀ ਨਾਂ ਜੀ?
ਤਰਦੀਪ ਸਿੰਘ।
ਦੀਪ ਸਿੰਘ ਜੀ, VOTING ਪਾਉਣ ਆਏ ਜੇ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਵਧੀਆ ਜੀ, ਵਧੀਆ ਮਹਿਸੂਸ ਹੋ ਰਿਹਾ।
ਕਿਸ ਨੂੰ ਫਤਵਾ ਦੇਣਾ ਚਾਹੁੰਦੇ ਜੇ ਪਿੰਡ ਵਾਸੀ ਜਿਹੜੇ ਹਲਕਾ ਖਡੂਰ ਸਾਹਿਬ ਦੇ ਲੋਕ?
ਅੰਮ੍ਰਿਤਪਾਲ ਨੂੰ।
ਠੀਕ ਹੈ ਜੀ।
ਹਾਂਜੀ।
ਸੋ ਇਸ ਤਰ੍ਹਾਂ ਤੁਹਾਨੂੰ ਦੱਸ ਦਿੱਤਾ ਕਿ ਲਗਾਤਾਰ ਅੰਮ੍ਰਿਤ ਭਾਈ ਭਾਈ ਅੰਮ੍ਰਿਤਪਾਲ ਦੀਆਂ ਚਰਚਾਵਾਂ ਹੋ ਰਹੀਆਂ ਨੇ। ਸੋ ਅੰਦਰ ਦੀਆਂ ਤੁਹਾਨੂੰ ਲਾਈਵ ਤਸਵੀਰਾਂ ਵੀ ਦਿਖਾ ਰਹੇ ਹਾਂ, ਜਿੱਥੇ ਕਿ VOTING ਲਗਾਤਾਰ ਚਾਲੂ ਹੋ ਰਹੀ ਹੈ। ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿੱਥੇ VOTING ਦੀਆਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਅਸੀਂ ਤੇ VOTING ਵੀ ਪਾਈ ਜਾ ਰਹੀ ਹੈ। ਸੋ ਤੁਸੀਂ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਵੱਖ-ਵੱਖ ਕਾਊਂਟਰਾਂ ਮੁਤਾਬਿਕ ਜਿਹੜੇ ਕਿ ਇੱਥੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇੱਥੇ ਵੱਖ-ਵੱਖ ਕਾਊਂਟਰਾਂ ਮੁਤਾਬਿਕ ਜਿਹੜੇ ਕਿ ਕੰਟੀਨਿਊ ਇੱਥੇ VOTING ਦਾ ਕੰਮ ਚਾਲੂ ਹੋ ਰਿਹਾ ਹੈ। ਸੋ ਤਸਵੀਰਾਂ ਦੇ ਵਿੱਚ ਸਾਡੇ ਨਾਲ ਇੱਥੇ ਬਜ਼ੁਰਗ ਵੀ, ਅ, ਮੌਜੂਦ ਨੇ, ਸੋ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਵੱਖ-ਵੱਖ ਇੱਥੇ ਆਗੂ ਬੈਸ ਸਾਹਿਬਾਨ ਵੀ ਬੈਠੇ ਹੋਏ ਨੇ। ਅ, ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਭਾਜੀ, ਕੀ ਨਾਂ ਜੀ?
ਹਾਂਜੀ, ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਕੀ ਨਾਂ ਜੀ? ਕੁਲਵੰਤ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਜੇ VOTING ਪਾਉਣ ਆਏ ਜੀ?
ਇਹ ਬਹੁਤ ਵਧੀਆ ਸਿਸਟਮ ਨਾਲ ਪੈ ਰਹੀਆਂ, ਕੋਈ ਪ੍ਰੋਬਲਮ ਨਹੀਂ, ਸ਼ਾਂਤੀਪੂਰਵਕ ਪੈ ਰਹੀਆਂ, ਕੋਈ ਦਿੱਕਤ ਨਹੀਂ।
ਜੇਕਰ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦੇ ਪੁਰਖਾਂ ਦਾ ਪ੍ਰਬੰਧ ਕੀਤੇ ਹੋਏ ਨੇ?
ਵਧੀਆ ਪ੍ਰਬੰਧ ਨੇ, ਬਹੁਤ ਸੋਹਣਾ। ਹਰ ਚੀਜ਼ ਦੀ ਅਸੀਂ ਆਪ ਚੈਕਿੰਗ ਕੀਤੀ ਆ ਕੇ ਮਸ਼ੀਨਾਂ ਦੀ, ਸਵੇਰ ਤੋਂ ਲੈ ਕੇ ਜੋ ਵੀ ਸਿਸਟਮ ਹੁਣ ਠੀਕ ਆ, ਸਾਡੇ ਕਹਿਣ ਮੁਤਾਬਕ ਹੀ ਆ, ਕੋਈ ਹਨੇਰੇ ਹੀ ਨਹੀਂ ਕੋਈ ਰੱਖਿਆ ਜਾ ਰਿਹਾ।
ਜੀ। ਸੋ ਇੱਥੇ ਹੋਰ ਵੀ ਸਾਡੇ ਨਾਲ ਪਿੰਡ ਵਾਸੀ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਹਾਂਜੀ ਭਾਜੀ, ਕੀ ਨਾਂ ਜੀ?
ਹਾਂ, ਭਗਤ ਸਿੰਘ। ਵਧੀਆ ਚੱਲ ਰਿਹਾ ਵਾ, ਹਾਂ, ਕੋਈ ਕਿਸੇ ਚੀਜ਼ ਦੀ ਘਾਟ ਨਹੀਂ, ਸਭ ਤੋਂ ਵਧੀਆ ਕੰਮ ਚੱਲ ਰਿਹਾ।
ਹਾਂਜੀ ਹਾਂਜੀ।
ਹਾਂ,
ਪਿੰਡ ਹਲਕਾ ਖਡੂਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਲੋਕ ਕਿਸ ਨੂੰ ਫਤਵਾ ਦੇਣਾ ਚਾਹੁੰਦੇ ਨੇ, ਕਿਸ ਤਰ੍ਹਾਂ ਦਾ ਇੱਥੇ ਦੇ ਕੀ ਮਾਹੌਲ ਜਿਹੜਾ ਇੱਥੋਂ ਦਾ ਵਾ?
ਮਾਹੌਲ ਤੇ ਆ ਅੰਮ੍ਰਿਤਪਾਲ ਦਾ ਹੀ ਜ਼ਿਆਦਾ ਚੱਲਣ ਡਿਆ ਕੰਮ।
ਹਾਂਜੀ,
ਹਾਂ, ਉਹਦਾ ਹੀ ਮਾਹੌਲ ਜ਼ਿਆਦਾ ਵਾ।
ਠੀਕ ਹੈ ਜੀ।
ਹਾਂ।
ਸੋ ਜਿਸ ਤਰ੍ਹਾਂ ਤੁਹਾਨੂੰ ਦੱਸ ਦਿੱਤਾ ਕਿ ਭਾਈ ਅੰਮ੍ਰਿਤਪਾਲ ਦਾ ਇੱਥੇ ਲਗਾਤਾਰ ਜਿੱਥੇ ਕਿ ਚਰਚਾਵਾਂ ਹੋ ਰਹੀਆਂ ਨੇ, ਉੱਥੇ ਹੀ ਸਾਡੇ ਨਾਲ ਹੋਰ ਵੀ ਮੌਜੂਦ ਨੇ। ਸੋ ਗੱਲਬਾਤ ਕਰਨੀ ਚਾਹਾਂਗੇ, ਵੱਖ-ਵੱਖ ਪਿੰਡਾਂ ਦੇ ਲੋਕ ਇੱਥੇ ਪੁੱਜੇ ਹੋਏ ਨੇ। ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੇ ਲਗ- ਅਹ ਲਗਾਤਾਰ ਲੰਮੀਆਂ ਲੰਮੀਆਂ ਜਿਹੜੇ ਕਤਾਰਾਂ ਦੇ ਵਿੱਚ ਲੋਕ ਇੱਥੇ ਪੁੱਜੇ ਹੋਏ ਨੇ। ਸੋ ਤੁਸੀਂ ਹਲਕਾ ਖਡੂਰ ਸਾਹਿਬ ਤੋਂ ਜਿੱਥੇ ਕਿ ਚੋਣ ਕਮਿਸ਼ਨ ਦੀਆਂ ਹ- ਹਦਾਇਤਾਂ ਅਨੁਸਾਰ ਜਿੱਥੇ ਕਿ ਲਾਈਨਾਂ ਦੇ ਵਿੱਚ ਲੋਕ ਖੜੇ ਹੋਏ ਨੇ, ਚੋਣ ਕਮਿਸ਼ਨਰ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਕਿ ਵੱਖ-ਵੱਖ ਬੂਥਾਂ ਵਿੱਚ VOTING ਕੀਤੀ ਜਾ ਰਹੀ ਹੈ। ਸੋ ਅਸੀਂ ਸ਼੍ਰੀ ਖਡੂਰ ਸਾਹਿਬ ਦੇ ਵਿੱਚ ਖੜੇ ਹਾਂ, ਜਿੱਥੇ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੱਖ-ਵੱਖ ਪਿੰਡਾਂ ਦੇ ਲੋਕ ਜਿਹੜੇ ਕਿ ਇੱਥੇ VOTING ਦਾ ਇਸਤੇਮਾਲ ਕਰਦੇ ਹੋਏ ਜਿਹੜੇ VOTING ਪਾਉਣ ਆਏ ਨੇ। ਸੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਸੋ ਸਾਡੇ ਨਾਲ ਇੱਥੇ ਪਿੰਡ ਵਾਸੀ ਮੌਜੂਦ ਹੈ, ਸੋ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਕਿਸ ਨੂੰ ਹਲਕਾ ਖਡੂਰ ਸਾਹਿਬ ਦੇ ਲੋਕ ਜਿਹੜਾ ਫਤਵਾ ਦੇਣਾ ਚਾਹੁੰਦੇ ਨੇ। ਗੱਲ ਕਰ ਲੈਂਦੇ ਹਾਂ। ਹਾਂਜੀ ਵੀਰੇ, ਕੀ ਨਾਮ ਹੈ?
ਹਾਂਜੀ, ਮੈਂ ਅਸੀਂ ਖਡੂਰ ਸਾਹਿਬ ਤੋਂ ਬੋਲ ਰਿਹਾ ਜੀ। ਵੋਟਾਂ ਬੜੇ ਅ, ਬੜੀ ਅ, ਬੜੇ ਤਰੀਕੇ ਨਾਲ ਪੈਣ ਡਈਆਂ ਵਾ। ਪ੍ਰਸ਼ਾਸਨ ਦਾ ਵੀ ਬਹੁਤ ਵਧੀਆ ਖਿਆਲ ਆ, ਬੜੇ ਅ, ਅ, ਸਾਰੇ ਬੜੇ ਅਮਨ ਸ਼ਾਂਤੀ ਨਾਲ ਜਿਹੜੀ ਵੋਟ ਆ ਪੈ ਰਹੀ, ਬੜੀ ਵਧੀਆ VOTING ਹੋ ਰਹੀ ਆ ਖਡੂਰ ਸਾਹਿਬ ਦੇ। ਬਸ ਇੱਕੋ ਥੋੜੀ ਜਿਹੀ ਕਮੀ ਆ ਕਿ ਜਿਹੜੀ ਗਰਮੀ ਬਹੁਤ ਆ ਤੇ ਥੋੜੀ ਜਿਹੀ ਪਾਣੀ ਪੂਣੀ ਦੀ ਸੁਵਿਧਾ ਵੀ ਚਾਹੀਦੀ ਆ, ਜਿਹੜੇ ਲੋਕ ਵੋਟ ਪਾਉਣ ਵਾਲੇ ਉਹਨਾਂ ਨੂੰ ਥੋੜਾ ਪਾਣੀ ਪੂਣੀ ਮਿਲਦਾ ਜਾਵੇ। ਕਈ ਬਜ਼ੁਰਗ ਲੋਕ ਆ ਵਿਚਾਰੇ ਬੜੇ ਔਖੇ ਹੋ ਜਾਂਦੇ ਆ। ਤੇ ਬਾਕੀ ਸਭ ਠੀਕ ਆ, ਪ੍ਰਬੰਧ ਬਹੁਤ ਅੱਛਾ ਕੀਤਾ ਹੋਇਆ ਵਾ ਤੇ ਲੋਕੀ ਵੋਟਾਂ ਪਾ ਰਹੇ ਆ, ਬਹੁਤ ਵਧੀਆ ਵਾ।
ਜੇਕਰ ਗੱਲ ਕੀਤੀ ਜਾਵੇ, ਕੋਈ ਸ਼ਰਾਰਤੀ ਅਨਸਰ ਵੀ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਕਿ ਅ, ਚੱਲਦੀ VOTING ਦੇ ਵਿੱਚ ਲੜਾਈ ਝਗੜਾ ਵੀ ਕਰਦੇ ਨੇ ਕੋਈ?
ਇਹ ਤੇ ਕੋਈ ਨਹੀਂ ਦੇਖਿਆ ਜੇ ਇਦਾਂ ਦਾ ਕੋਈ ਬੰਦਾ। ਬਹੁਤ ਪ੍ਰਸ਼ਾਸਨ ਦਾ ਬਹੁਤ ਜ਼ਿਆਦਾ ਪ੍ਰਬੰਧ ਆ ਤੇ ਬੜੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਬੜੀ ਅਮਨ ਸ਼ਾਂਤੀ ਨਾਲ ਵੋਟ ਪੈ ਰਹੀ ਆ।
ਜੇਕਰ ਹਲਕਾ ਖਡੂਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਲੋਕ ਕਿਸ ਨੂੰ ਫਤਵਾ ਦੇਣਾ ਚਾਹੁੰਦੇ ਨੇ ਇਸ ਵਾਰ?
ਇਹ ਵੇਖੋ ਜੀ, ਲੋਕਾਂ ਦਾ ਆਪੋ ਆਪਣਾ ਮਾਈਂਡ ਆ ਕਿ ਇਹਨੂੰ ਦੇਣੀ, ਕਿੱਥੋਂ ਲੋਕਾਂ ਨੂੰ ਨਾ ਫਾਇਦਾ ਹੁੰਦਾ, ਉਹਦੇ ਹਿਸਾਬ ਦੇ ਨਾਲ ਲੋਕ ਵੋਟ ਦੇਣਗੇ।
ਸੋ ਸਾਡੇ ਨਾਲ ਇੱਥੇ ਹੋਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਵੀਰ ਜੀ, ਕੀ ਨਾਂ ਜੀ?
ਤਰਸੇਮ ਸਿੰਘ।
ਕੀ ਕਹਿਣਾ ਚਾਹੋਗੇ, ਲਾਈਨਾਂ ਦੇ ਵਿੱਚ ਲੱਗੇ ਜੇ, ਕਿਸ ਤਰ੍ਹਾਂ ਦੇਖਦੇ ਜੇ?
ਨਹੀਂ, ਵਧੀਆ ਵਾ ਤਰੀਕਾ ਮਤਲਬ ਲੈਣਾ ਜਾਂ ਅਮਨ ਸ਼ਾਂਤੀ ਨਾਲ ਲੋਕ ਵੋਟਾਂ ਪਾ ਰਹੇ ਆ, ਕੋਈ ਗੱਲ ਨਹੀਂ ਇਹੋ ਜਿਹੀ।
ਹਾਂਜੀ
ਜਿੱਥੇ ਕਿਸੇ ਦਾ ਮਨ ਹੈ ਉੱਥੇ ਵੋਟ ਪਾਉਣੀ ਆ। ਲੋਕਾਂ ਨੂੰ ਸਮਝ ਸੋਚ ਕੇ ਵੋਟ ਪਾਉਣੀ ਚਾਹੀਦੀ, ਜਿੱਥੇ ਕਦੇ ਵੋਟ ਦਾ ਮੁੱਲ ਪਵੇ, ਗਲਤ ਨਹੀਂ ਪਾਉਣੀ ਚਾਹੀਦੀ।
ਹਾਂਜੀ ਹਾਂਜੀ।
ਹਾਂ,
ਪ੍ਰਬੰਧਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਤੁਹਾਨੂੰ ਮਹਿਸੂਸ ਹੋ ਰਿਹਾ?
ਪ੍ਰਬੰਧ ਤ- ਤਕਰੀਬਨ ਕੁੱਲ ਮਿਲਾ ਕੇ ਠੀਕ ਹੀ ਆ, ਬਹੁ- ਬਹੁਤਾ ਵਧੀਆ ਵੀ ਨੀਗਾ ਤੇ ਬਹੁਤਾ ਕੋਈ ਮਾੜਾ ਵੀ ਨੀਗਾ। ਹਾਂਜੀ।
ਸੋ ਜਿਸ ਤਰ੍ਹਾਂ ਤੁਹਾਨੂੰ ਪਿੰਡ ਵਾਸੀਆਂ ਦੱਸ ਦਿੱਤਾ ਕਿ ਇੱਥੇ ਲੋਕ ਹਲਕਾ ਖਡੂਰ ਸਾਹਿਬ ਦੇ ਵੱਖ-ਵੱਖ ਆਪੋ ਆਪਣਾ ਲੋਕਾਂ ਦਾ ਮਨ ਹੈ ਕਿ ਜਿਹੜੇ, ਸੋ ਬੀਬੀਆਂ ਵੀ ਸਾਡੇ ਨਾਲ ਮੌਜੂਦ ਹੈ, ਸੋ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਭੈਣ ਜੀ, ਕੀ ਨਾਂ ਜੀ?
ਰਾਜਵਿੰਦਰ ਕੌਰ।
ਰਾਜਵਿੰਦਰ ਕੌਰ ਜੀ, ਕਸਬਾ ਖਡੂਰ ਸਾਹਿਬ ਦੇ ਵਿੱਚ ਆਏ ਜੇ, ਹਲਕਾ ਖਡੂਰ ਸਾਹਿਬ ਦੇ ਲੋਕ ਕਿਸ ਨੂੰ ਫਤਵਾ ਦੇਣਾ ਚਾਹੁੰਦੇ ਨੇ, ਕੀ ਮਹਿਸੂਸ ਹੋ ਰਿਹਾ ਹੈ?
ਇਹ ਇਹ ਤਾਂ ਅਗਲੇ ਦੀ ਮਰਜ਼ੀ ਹੈ ਨਾ ਜਿੱਥੇ ਵੋਟ ਪਾਉਣੀ ਹੈ, ਅਗਲੇ ਦੀ ਸ਼ਰਧਾ ਵਾ, ਜਿੱਥੇ ਅਗਲੇ ਨੂੰ ਚੰਗਾ ਲੱਗਦਾ ਵਾ ਨਾ, ਕੋਈ ਕਿਤੇ ਕੋਈ ਦਬਾਅ ਨਹੀਂ ਹੈਗਾ।
ਜੀ। ਹਾਂਜੀ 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 ਹਾਂਜੀ
ਤੇ ਆਪਣੀ ਮਰਜ਼ੀ ਦੇ ਨਾਲ ਸੋਚ ਸਮਝ ਕੇ ਚਲੋ ਵੋਟ ਪਾਉਣੀ ਚਾਹੀਦੀ ਹਰ ਕਿਸੇ ਨੂੰ।
ਹਾਂਜੀ
ਚਲੋ ਬਾਕੀ ਠੀਕ ਠਾਕ ਮਾਹੌਲ ਚਾਲ ਬਹੁਤ ਵਧੀਆ।
ਹਾਂਜੀ ਹਾਂਜੀ। ਠੀਕ ਹੈ। ਸੋ ਪਿੰਡ ਵਾਸੀ ਜਿਸ ਤਰ੍ਹਾਂ ਵੱਖ-ਵੱਖ ਆਪੋ ਆਪਣੇ ਜਿਹੜਾ ਵਿਚਾਰ ਸਾਂਝੇ ਕੀਤੇ ਨੇ, ਸੋ ਹੁਣ ਦੇਖਣਾ ਹੋਵੇਗਾ ਕਿ ਹਲਕਾ ਖਡੂਰ ਸਾਹਿਬ ਦੇ ਲੋਕ ਕਿਸ ਨੂੰ ਫਤਵਾ ਦੇਣਾ ਚਾਹੁੰਦੇ ਨੇ। ਕੈਮਰਾਮੈਨ ਸੁੰਦਰ ਨਾਲ D five channel Punjabi, ਸ਼੍ਰੀ ਖਡੂਰ ਸਾਹਿਬ।
ਲੋਕ ਸਭਾ ਚੋਣਾਂ ਲਈ VOTING ਦਾ ਦਿਨ ਹੋਵੇਗਾ ਖਾਸ।
ਇੱਕ ਪਾਸੇ VOTING, ਦੂਜੇ ਪਾਸੇ D five channel Punjabi ਕਰੇਗਾ ਵਿਸ਼ਲੇਸ਼ਣ।
ਇੱਕ ਮੰਚ ਤੇ ਇਕੱਠੇ ਹੋਣਗੇ ਸਿਆਸੀ ਮਾਹਰ।
ਇੱਕ ਜੂਨ ਨੂੰ ਸਾਰਾ ਦਿਨ ਤੁਹਾਨੂੰ ਦੇਵਾਂਗੇ ਹਰ ਅਪਡੇਟ,
ਲੋਕ ਸਭਾ ਚੋਣਾਂ ਦੇ ਤਹਿਤ VOTING ਦੀ ਮਹਾ ਕਵਰੇਜ ਦੇ ਨਾਲ-ਨਾਲ ਸਾਰੀਆਂ ਸੀਟਾਂ ਅਤੇ ਉਮੀਦਵਾਰਾਂ ਬਾਰੇ ਖੁੱਲ੍ਹੀ ਚਰਚਾ।
ਕੇਵਲ D five channel Punjabi ਤੇ। ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।